ਇਹ ਸੀਗਾ 800 ਰੁਪਇਆ ਸੀਗਾ। ਬੇਨਤੀ ਸਾਡੀ ਇਹ ਹੈ ਵੀ ਸਾਡੀ ਕੁਝ ਮਦਦ ਕੀਤੀ ਜਾਵੇ, ਜਿਵੇਂ ਤੁਸੀਂ ਨੇ ਸਾਨੂੰ ਵੋਟਾਂ ਵੇਲੇ ਚੁਣਿਆ, ਸਾਡੀ ਮਦਦ ਕਰੀ, ਸਾਡਾ ਸਾਥ ਦਿੱਤਾ ਜਾਵੇ। ਮੈਂ ਆਪਦੇ ਮੈਂਬਰ ਦੇ ਨਾਲ ਲੱਗ ਕੇ ਉਸੇ ਤਰ੍ਹਾਂ ਫੰਡ ਇਕੱਠਾ ਕਰਾ ਕੇ ਤਾਂ ਜੋ ਛੇਤੀ ਤੋਂ ਛੇਤੀ ਆਪਾਂ ਇਹ ਕੰਮ ਸ਼ੁਰੂ ਕਰਾ ਸਕੀਏ। ਅੱਗੇ ਵੀ ਜਿਹੜੇ ਇੱਕ ਦੋ ਕੰਮ ਨੇ, ਇੱਕ ਕੰਮ ਨੇਪਰੇ ਚਾੜਾਂਗੇ ਤਾਂ ਅਗਲਾ ਵੱਡੇ ਕੰਮ ਨੂੰ ਹੱਥ ਪਾਵਾਂਗੇ। ਇੱਕ ਸਟੇਡੀਅਮ ਦੀ ਜਿਵੇਂ ਆਪਣੀ ਮੰਗ ਹੈ, ਆਪਾਂ ਇੱਥੇ ਬਣਾਉਣਾ, ਉਦੋਂ ਬਾਅਦ ਜਿੰਨਾ ਛੇਤੀ ਆਪਾਂ ਇਹਨੂੰ ਸ਼ੁਰੂ ਕਰ ਲਈਏ, ਉਦੋਂ ਬਾਅਦ ਅਸੀਂ ਉਹਨੂੰ ਕਹਿਣ ਜੋਗੇ ਮੰਤਰੀ ਸਾਹਿਬ ਨੂੰ ਹੋ ਜਾਵਾਂਗੇ ਵੀ ਸਾਨੂੰ ਸਟੇਡੀਅਮ ਵੀ ਦਿਓ ਜੀ, ਸਾਡਾ ਉਹ ਕੰਮ ਹੁਣ ਚੱਲ ਗਿਆ। ਇਹ 'ਚ 1000 ਰੁਪਏ 'ਚ ਆਪਾਂ ਕਨੈਕਸ਼ਨ ਵੀ ਦੇਵਾਂਗੇ ਜੀ ਅਗਲੇ ਨੂੰ, ਇੱਕ ਘਰ ਦਾ ਜਿੱਥੇ ਰਿਹਾਇਸ਼ ਆ। 800 'ਚ ਐਸਸੀ ਨੂੰ ਕਨੈਕਸ਼ਨ ਦੇਵਾਂਗੇ ਜਿੱਥੇ ਰਿਹਾਇਸ਼ ਹੈ। ਜੇ ਕੱਲ੍ਹ ਨੂੰ ਅਗਲਾ, ਅਗਲੇ ਦੇ ਦੋ ਬਾਗਲ ਨੇ, ਇੱਕ ਬਾਗਲ ਨਵਾਂ ਕਨੈਕਸ਼ਨ ਲਊਗਾ ਤਾਂ ਉਹਦੇ ਪੈਸੇ ਭਰੂਗਾ। ਵਾਟਰ ਵਰਕਸ ਪੰਚਾਇਤ ਚਲਾਊਗੀ, ਪੰਚਾਇਤ ਚਲਾਊਗੀ, ਉੱਥੇ ਮੁਲਾਜ਼ਮ ਵੀ ਰੱਖਣੇ ਪੈਣਗੇ, ਦੋ ਰੱਖਣ, ਚਾਰ, ਜਿੰਨੇ ਵੀ ਰੱਖਣੇ ਜਾਣਗੇ ਕੰਮ ਦੇ ਹਿਸਾਬ ਨਾਲ, ਉਹਨਾਂ ਦੀ ਆਪਾਂ ਨੇ ਤਨਖਾਹ ਵੀ ਕੱਢਣੀ ਹੈ। ਉਹ ਜਿਹੇ ਹਿਸਾਬ ਨਾਲ ਆਪਾਂ ਬਿੱਲ ਰੱਖਾਂਗੇ ਕਨੈਕਸ਼ਨਾਂ ਦੇ ਹਿਸਾਬ ਨਾਲ। ਸਾਡੀ ਇਹੀ ਬੇਨਤੀ ਹੈ ਵੀ ਸਾਡਾ ਹਰੇਕ ਕੰਮ 'ਚ ਪਿੰਡ ਸਾਥ ਦੇਵੇ। ਪਿੰਡ ਨੂੰ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। ਜੇ ਪਬਲਿਕ ਸਾਥ ਦੇਊ, ਪਿੰਡ ਨੂੰ ਚੰਗਾ ਤੇ ਵਧੀਆ ਬਣਾਇਆ ਜਾ ਸਕਦਾ ਹੈ। ਅਸੀਂ ਤੁਹਾਡੇ ਨਾਲ ਆ ਹਰ ਟਾਈਮ, ਜਦੋਂ ਮਰਜ਼ੀ ਸੱਦੋ, ਜਦੋਂ ਮਰਜ਼ੀ ਹੋਵੋ। ਬਾਕੀ ਤੁਸੀਂ ਜਿਵੇਂ ਵੀ ਕਹੋਗੇ ਉਵੇਂ ਅਸੀਂ।
ਇੱਕ ਸਰਪੰਚ ਸਾਹਿਬ, ਆਪਾਂ ਕੱਲ੍ਹ ਵੀਡੀਓ ਪਾਈ ਸੀ, ਉਹਦੇ ਵਿੱਚ ਕਮੈਂਟ ਆ ਰਹੇ ਨੇ ਢੰਡੋਲੀ ਪਿੰਡ ਤੋਂ, ਹੋਰ ਪਿੰਡਾਂ ਤੋਂ ਵੀ ਜੀ ਸਾਡੇ ਅਸੀਂ ਪੈਸੇ ਵੀ ਇਕੱਠੇ ਕਰ ਲਏ, ਵੀ 2-2 ਸਾਲ ਹੋ ਗਏ, ਸਾਲ ਸਾਲ ਹੀ ਲਮਕਦਾ ਕੰਮ, ਉਹ ਤਾਂ ਨਹੀਂ ਹੋਊਗਾ?
ਇਹ ਤਾਂ ਇਹ ਹੋਰ ਹੈ ਜੀ ਗੁਲਜ਼ਾਰ ਜੀ, ਇਹ ਪਿਛਲੀ ਪੰਚਾਇਤ ਨੇ ਵੀ ਸ਼ੁਰੂ ਕਰਿਆ ਤੀ ਜੀ ਆਪਣੀ ਨੇ ਇਹ ਕੰਮ।
ਠੀਕ ਹੈ।
ਸਾਨੂੰ ਕੋਈ ਰਾਤ ਪਤਾ ਲੱਗਿਆ ਕੁਛ, ਉਹਦੇ ਦਲਜੀਤ ਮੈਂਬਰ ਸੀ ਆਪਣਾ, ਉਹਦੇ ਵਾਰਡ ਚੋਂ ਕੁਛ ਸ਼ਾਇਦ ਪੈਸੇ ਇਕੱਠੇ ਹੋਏ ਹੋਣ।
ਨਹੀਂ, ਹੋਏ ਨਹੀਂ ਜੀ। ਉਹ ਅੱਜ ਨਾ।
ਹੋਏ ਨਹੀਂ? ਚਲੋ, ਸਲਿੱਪਾਂ ਕੱਟੀਆਂ ਤੇ ਸ਼ੁਰੂ ਕਰਿਆ ਤੀ ਕੰਮ। ਉਹ ਤਾਂ ਗੱਲ ਇਹ ਤੀ, ਇਹ ਅਸੀਂ ਵੀ ਕੱਟ ਸਕਦੇ ਸੀ ਸ਼ੁਰੂ 'ਚ। ਅਸੀਂ ਮੰਤਰੀ ਸਾਹਿਬ ਨੂੰ ਇਹ ਕਿਹਾ ਵੀ ਜਿੰਨਾ ਚਿਰ ਸਾਨੂੰ ਓਕੇ ਨਹੀਂ ਕਰਕੇ ਦਿੰਦੇ, ਵੀ 6.5 ਕਰੋੜ ਰੁਪਈਆ ਵੀ ਅਸੀਂ ਨੇ ਪਾਤਾ, ਅਸੀਂ ਨਹੀਂ ਸ਼ੁਰੂ ਕਰਦੇ। ਠੀਕ, ਸਾਨੂੰ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਵੀ ਆਪਾਂ ਅਗਸਤ ਮਹੀਨੇ 'ਚ ਕੰਮ ਸ਼ੁਰੂ ਕਰਾ ਵੀ ਦੇਵਾਂਗੇ, ਇਹ ਵੀ ਫਾਈਨਲ ਆ।
ਠੀਕ ਹੈ।
ਉਹ ਨਹੀਂ ਹੋਊਗਾ ਜੀ, ਜਿਵੇਂ ਹੁਣ ਆਪਾਂ ਕੱਲ੍ਹ ਵੀ ਆਪਣੀ ਸਫਾਈ ਵਾਲੀ ਗੱਲ ਚੱਲੀ ਵੀ ਸਫਾਈ ਨਹੀਂ ਰਹਿੰਦੀ, ਵਾਟਰ ਵਰਕਸ ਕੈਪਟਨ ਸਰਕਾਰ ਵੇਲੇ ਬੰਦ ਹੋ ਗਏ, ਪੰਚਾਇਤਾਂ ਦੇ ਹੈਂਡਓਵਰ ਕਰੇ ਤੇ। ਜਦੋਂ ਲੋਕ ਬਿੱਲ ਨਹੀਂ ਭਰਦੇ ਤੇ ਫਿਰ ਪੰਚਾਇਤ ਕੋਈ ਮੁਲਾਜ਼ਮ ਨਹੀਂ ਰੱਖ ਸਕਦੀ ਸੀ, ਉਹਦੀ ਸਫਾਈ ਨਾ ਹੋਣਾ ਜਾਂ ਟਾਈਮ ਤੇ ਪਾਣੀ ਨਾ ਮਿਲਣਾ ਤਾਂ ਸੁਭਾਵਿਕ ਸੀ। ਜਦੋਂ ਲੋਕ ਬਿੱਲ ਭਰਨਗੇ, ਆਪਾਂ ਮੁਲਾਜ਼ਮ ਨੂੰ ਤਨਖਾਹ ਦੇਵਾਂਗੇ 15-20 ਹਜ਼ਾਰ ਰੁਪਇਆ, ਅਗਲਾ ਉੱਥੇ ਰਹੂਗਾ, ਸਫਾਈ ਵੀ ਰੱਖੂਗਾ, ਉਹ ਚੱਲੂਗਾ ਵੀ।
ਠੀਕ ਹੈ। ਤੇ ਫਿਰ ਕਦੋਂ ਸ਼ੁਰੂ ਕਰ ਰਹੇ ਹੋ ਇਹ ਪੈਸਾ ਇਕੱਠਾ ਕਰਨਾ?
ਇਹ ਜੀ ਅੱਜ ਅਸੀਂ ਨੇ ਸਮਰੋ ਪੱਤੀ ਵਾਲਾ ਹੋ ਜਾਊਗਾ, ਕੱਲ੍ਹ ਨੂੰ ਰੋਜਾ ਪੱਤੀ ਵਾਲਾ ਕਰਕੇ ਪਰਸੋਂ ਨੂੰ ਕਾਹਲ ਪੱਤੀ 'ਚ ਸਾਰੀ ਪੱਤੀਆਂ 'ਚ ਰਾਏ ਲੈ ਕੇ, ਜਿਵੇਂ ਆਪਾਂ ਵੋਟਾਂ ਵੇਲੇ ਕਿਹਾ ਸੀ, ਉਦੋਂ ਅਗਲੇ ਦਿਨ ਤੋਂ ਅਸੀਂ ਕਲੈਕਸ਼ਨ ਸ਼ੁਰੂ ਕਰਾਂਗੇ।
ਠੀਕ ਹੈ ਜੀ।
ਉਹ ਦੱਸ ਦਿਓ ਵੀ ਜੇ ਨਹੀਂ ਹੁਣ ਦਿੰਦਾ ਅਗਲਾ, ਚਲੋ ਵੱਧ ਲੱਗਣਾ। ਹਾਂਜੀ, ਇੱਕ ਬੇਨਤੀ ਹੋਰ ਹੈ ਜੀ ਵੀ ਜੇ ਮੰਨ ਲਓ ਕੋਈ ਜਾਣ ਬੁੱਝ ਕੇ ਬੰਦਾ 1000 ਰੁਪਇਆ ਨਹੀਂ ਦਿੰਦਾ ਵੀ ਮੇਰਾ ਤਾਂ ਸਰਦਾ ਹੈ, ਮੇਰੇ ਮੋਟਰ ਹੈਗੀ ਹੈ, ਜਿੱਦੇ ਫਿਰ ਉਹ ਮੋਟਰ ਦਾ ਕਨੈਕਸ਼ਨ ਲਊਗਾ ਤਾਂ ਉਹਨੂੰ ਡਬਲ ਪੈਸਿਆਂ 'ਚ ਹੀ ਦਿੱਤਾ ਜਾਊਗਾ।
ਦੇਖ ਸਕਦੇ ਹੋ ਦੋਸਤੋ, ਪੂਰੀ ਪੰਚਾਇਤ ਖੜੀ ਹੈ ਤੇ ਬਾਕੀ ਸਮਰੋ ਪੱਤੀ ਦੇ ਸਾਰੇ ਦੋਸਤ ਮਿੱਤਰ, ਨੌਜਵਾਨ, ਬਜ਼ੁਰਗ ਖੜੇ ਨੇ।
ਹਾਂ, ਇਹਨਾਂ ਦੀ ਵੀ ਰਾਏ ਲੈਣੇ ਆ ਸਾਰਿਆਂ ਦੀ। ਤੇ 800 ਰੁਪਈਆ ਪਾਇਆ ਹੈਗਾ ਐਸਸੀ ਪਰਿਵਾਰਾਂ ਨੂੰ ਤੇ ਜਨਰਲ ਪਰਿਵਾਰ ਨੂੰ 1000 ਰੁਪਈਆ। ਵਾਟਰ ਬਾਕਸ ਲੱਗਣੇ ਨੇ ਦੋ ਪਿੰਡ ਛਾਜਲੀ ਚ। ਹਾਂਜੀ, ਕੀ ਉਹ ਹੈ ਜੀ ਆਪਣਾ, ਜਿਵੇਂ ਲੱਗ ਰਹੇ ਨੇ ਪੈਸਾ ਇਕੱਠਾ, ਕਿਵੇਂ ਸਕੀਮ ਠੀਕ ਹੈ ਸਰਪੰਚ ਸਾਹਿਬ ਦੀ?
ਠੀਕ ਹੈ ਜੀ, ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਜਿਹੜੇ ਗਰੀਬ ਲੋਕ ਨੇ ਉਹਨਾਂ ਦਾ ਨਹੀਂ ਪਹੁੰਚ ਪੈਂਦੀ।
ਠੀਕ ਹੈ।
ਬੰਦੇ ਲਈ ਤਾਂ ਜ਼ਰੂਰੀ ਬਣਦੀ ਹੈ ਇਹ ਗੱਲ।
ਠੀਕ ਹੈ। ਹਾਂ ਡਾਕਟਰ ਸਾਹਿਬ।
ਠੀਕ ਹੈ ਜੀ, ਵਧੀਆ।
ਤੇ ਪੈਸਾ ਫਿਰ ਇਕੱਠਾ ਦੇਣਗੇ ਲੋਕ ਸਾਥ?
ਬਿਲਕੁਲ ਦੇਣਗੇ ਜੀ, ਕਿਉਂ ਨਹੀਂ ਦੇਣਗੇ।
ਠੀਕ ਹੈ ਜੀ। ਹਾਂਜੀ, ਹਾਂਜੀ ਮੈਂਬਰ ਸਾਹਿਬ।
ਹਾਂਜੀ ਹਾਂ, ਬਹੁਤ ਵਧੀਆ ਕੰਮ ਆ ਜੀ। ਪਾਣੀ ਦੀ ਦਿੱਕਤ ਆ ਤੇ ਇੱਕ ਕਲੀਅਰ ਨਹੀਂ ਹੋਈ ਗੱਲ ਵੀ ਇਹ ਅੰਡਰਗਰਾਉਂਡ ਪਾਈਪਾਂ ਪੈਣਗੀਆਂ ਜਾਂ ਓਪਨ ਪੈਣਗੀਆਂ, ਕਿਵੇਂ ਪੈਣਗੀਆਂ।
ਠੀਕ ਹੈ। ਹਾਂ ਸਰਪੰਚ ਸਾਹਿਬ, ਇਹ ਜਿਹੜੀਆਂ ਪਾਈਪਾਂ ਪੈਣਗੀਆਂ ਅੰਡਰ, ਥੱਲੇ ਪੈਣਗੀਆਂ ਨੀਚੇ?
ਇਹ ਜੀ ਅੰਡਰਗਰਾਉਂਡ ਪੈਣਗੀਆਂ, 1 ਮੀਟਰ ਥੱਲੇ, 3 ਫੁੱਟ, 3.25 ਫੁੱਟ ਥੱਲੇ।
ਅੱਛਾ।
4 ਇੰਚੀ ਪਲਾਸਟਿਕ ਦੇ ਪਾਈਪ ਪੈਣੇ ਨੇ।
ਠੀਕ ਹੈ, 4 ਇੰਚੀ ਪਲਾਸਟਿਕ ਦੇ ਪਾਈਪ ਪੈਣਗੇ ਜੀ, ਕਹਿੰਦੇ ਨੀਚੇ ਪੈਣਗੇ ਅੰਡਰਗਰਾਉਂਡ। ਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਪਿੰਡ ਛਾਜਲੀ ਚ, ਕਿਉਂਕਿ 20 ਸਾਲ ਹੋ ਗਏ ਸੀ ਵਾਟਰ ਬਾਕਸ ਬਿਲਕੁਲ ਨਹੀਂ ਸੀ। ਬਾਕੀ ਵਾਟਰ ਬਾਕਸ ਪੰਚਾਇਤਾਂ ਨੂੰ ਸੰਭਾਤੀ ਸੀ ਜਦੋਂ ਦੇ, ਉਦੋਂ ਦਾ ਮੈਂ ਬਹੁਤ ਪਿੰਡਾਂ 'ਚ ਦੇਖਿਆ ਬੁਰਾ ਹਾਲ ਹੀ ਸੀ। ਇਹਦੇ ਉੱਤੇ ਜਿਹੜਾ ਵੱਡਾ ਕੰਮ ਹੈ ਜਿਹੜਾ ਇਹੀ ਹੈ, ਕਿਉਂਕਿ 6 ਕਰੋੜ ਰੁਪਈਆ ਲੱਗਿਆ ਹੋਇਆ, ਖਰਾਬ ਵੀ ਨਹੀਂ ਹੋਣਾ ਚਾਹੀਦਾ, ਬਰਬਾਦ ਵੀ ਨਹੀਂ ਹੋਣਾ ਚਾਹੀਦਾ। ਸਾਨੂੰ ਵੀ ਸਹਿਯੋਗ ਦੇਣ ਦੀ ਲੋੜ ਹੈ ਇਹਦੇ ਵਿੱਚ, ਕਿਉਂਕਿ ਜਖੇਪਲ ਦੇਖਿਆ ਸੀ, ਬਹੁਤ ਸੋਹਣਾ ਫੁੱਲਬਾੜੀ ਲੱਗੀ ਹੋਈ ਸੀ, ਫੁੱਲ ਬੂਟੇ। ਉਹਦਾ ਉੱਥੇ ਹੁਣ ਰੂੜੀਆਂ ਗੋਹਾ ਡੇਗ ਰਹੇ ਨੇ ਲੋਕ, ਕਬਾੜ ਗੰਦ ਲਿਫਾਫੇ ਡੇਗ ਰਹੇ ਨੇ ਜਖੇਪਲ ਪਿੰਡ 'ਚ। ਇੰਨੇ ਮਾੜੇ ਹਾਲਾਤ ਨੇ, ਜਿਹੜੇ ਵਾਟਰ ਬਾਕਸ ਸਾਰੇ ਪਿੰਡ ਨੂੰ ਪਾਣੀ ਪਿਆਉਂਦਾ ਸੀ। ਸਾਡੇ ਵੀ ਫਰਜ਼ ਹੁੰਦੇ ਨੇ, ਜਿਵੇਂ ਤੁਸੀਂ ਨੇ ਹੁਣ ਆਪਦੀ ਪੱਤੀ 'ਚ ਪੂਰਾ ਵਧੀਆ ਗਰਾਊਂਡ ਬਣਾਇਆ ਹੋਇਆ, ਹੋਰ ਸਫਾਈ ਵੀ ਦਿਖ ਰਹੀ ਹੈਗੀ, ਨਜ਼ਰ ਆਉਂਦੀ ਹੈ। ਪਰ ਕੁਝ ਥਾਵਾਂ ਤੇ ਜਿਵੇਂ ਹੁਣ ਪਿੰਡ ਛਾਜਲੀ 'ਚ ਮੰਡੀ ਵਾਲੇ ਪਾਸੇ ਲੰਘਿਆ ਨਹੀਂ ਜਾਂਦਾ, ਉੱਥੇ ਦਾਣਾ ਮੰਡੀ ਦੇ ਕੋਲ ਦੀ ਇੰਨਾ ਗੰਦ ਲੋਕ ਡੇਗ ਕੇ ਜਾਂਦੇ ਨੇ, ਲਿਫਾਫੇ ਭਰ ਭਰ, ਪਤਾ ਨਹੀਂ ਵਿੱਚ ਕੀ ਹੁੰਦਾ ਕੀ ਨਾ। ਇਹ ਗੱਲਾਂ ਤੇ ਸਾਡਾ ਵੀ ਧਿਆਨ ਦੇਣਾ ਚਾਹੀਦਾ ਸੀ, ਇਕੱਲਾ ਪੰਚਾਇਤ ਜਾਂ ਸਰਕਾਰਾਂ ਨੂੰ ਨਹੀਂ ਕਹਿ ਸਕਦੇ। ਬਾਕੀ ਗੱਲਬਾਤ ਹੈ ਜਿਹੜੀ ਉਹ ਚੱਲ ਰਹੀ ਹੈਗੀ, ਤੁਹਾਨੂੰ ਪਤਾ ਹੈ 6.5 ਕਰੋੜ ਰੁਪਈਆ ਹਰੇਕ ਜਾਂਦਾ ਜਾਂਦਾ, ਯਾਨੀ ਕਿ ਜਿਹੜੀ ਗੰਦਗੀ ਅਸੀਂ ਆਪ ਪਾ ਰਹੇ ਹਾਂ, ਬਿਮਾਰੀਆਂ ਦਾ ਜਿਹੜਾ ਹੈਗਾ ਅਸੀਂ ਆਪ ਕਰ ਰਹੇ ਹਾਂ, ਅੱਗਾਂ ਅਸੀਂ ਹੁਣ ਲਾ ਰਹੇ ਹਾਂ, ਦਰਖਤ ਫੂਕ ਰਹੇ ਹਾਂਗੇ ਕਿਵੇਂ, ਅਸੀਂ ਦੇਖ ਹੀ ਨਹੀਂ ਰਹੇ ਕਿਸੇ ਪਾਸੇ ਮੁੜ ਕੇ ਵੀ ਕੀ ਹਾਲਾਤ ਬਣਨਗੇ ਸਾਡੇ। ਬਿਮਾਰੀਆਂ ਨਾਲ ਅਸੀਂ ਜੂਝ ਰਹੇ ਹਾਂ, ਘਰ ਘਰ ਬਿਮਾਰੀ ਅੱਜ। ਅਸੀਂ ਜਾਂਦੇ ਜਾਂਦੇ ਸੀਖ ਲਾ ਜਾਂਦੇ ਹਾਂ, ਦਰਖਤ ਜਾਨਵਰ ਮਰਦੇ ਨੇ ਨਿੱਕੇ ਨਿੱਕੇ ਕਿੰਨਾ, ਉਹ ਅਸੀਂ ਵੀ ਫਿਰ ਮਰ ਰਹੇ ਹਾਂ ਤਿਲ ਤਿਲ ਕਰਕੇ। ਅਸੀਂ ਅੱਜ ਪੰਜਾਬ ਹੈ ਜਿਹੜਾ ਬਿਮਾਰੀਆਂ ਨਾਲ ਮਰ ਰਹੇ ਹਾਂ। ਅਸੀਂ ਕਰਕੇ ਚੰਗਾ ਪਾਣੀ ਪੀਣ ਲਈ ਲਗਭਗ 500 ਤੋਂ ਲੈ ਕੇ 1000 ਫੁੱਟ ਤੱਕ ਡੂੰਘੇ ਦੋ ਵਾਟਰ ਬਾਕਸ 6.5 ਕਰੋੜ ਰੁਪਈਆ ਜਿਹੜਾ ਮਨਜ਼ੂਰ ਹੋ ਗਿਆ ਪਿੰਡ ਛਾਜਲੀ ਦੇ ਵਿੱਚ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਜਿਵੇਂ
ਹਾਂਜੀ, ਜੋ ਪੰਚਾਇਤ ਕਰਦੀ ਹੈ ਵਧੀਆ ਕਰਦੀ ਹੁੰਦੀ ਹੈ ਜੀ ਕੰਮ ਇਹ।
ਠੀਕ ਹੈ।
ਹਾਂ, ਤੇ ਬਾਕੀ ਜਿਹੜਾ ਪੈਸੇ ਮੰਗਦੇ ਨੇ ਠੀਕ ਹੈ, ਜਾਇਜ਼ ਹੈ ਕੰਮ। ਬਾਕੀ ਜਿਹੜੇ ਲੋਕ ਦੇਣਗੇ ਉਹਨਾਂ ਬਾਰੇ ਜਿਵੇਂ ਤੁਹਾਡੀ ਮਰਜ਼ੀ ਉਹਨਾਂ ਦੇ ਉਹ ਦੇਣਗੇ, ਕੀ ਚਾਹੁੰਦਾ ਕੋਈ, ਹੈ ਨਾ।
ਠੀਕ ਹੈ।
ਹਾਂ, ਤੇ ਵਧੀਆ ਕੰਮ ਹੈ ਇਹ ਜੇ ਕਰਨ ਜੇ ਚੰਗੀ ਗੱਲ ਹੈ, ਕਿਸੇ ਗਰੀਬ ਦੇ ਮੂੰਹ 'ਚ ਪਾਣੀ ਪਊਗਾ ਜਾਂ ਹੋਰ ਵੀ ਸਾਰਿਆਂ ਦੇ ਮੂੰਹ 'ਚ ਪਾਣੀ ਵਧੀਆ ਪਊਗਾ।
ਹਾਂਜੀ ਨੰਬਰਦਾਰ ਸਾਹਿਬ।
ਹਾਂਜੀ, ਪੰਚਾਇਤ ਨਾਲ ਜੋ ਵੀ ਕੰਮ ਕਰੂਗੀ ਪੂਰਾ ਸਹਿਯੋਗ ਦੇਵਾਂਗੇ।
ਤੇ ਲੋਕਾਂ ਨੂੰ ਵੀ ਪ੍ਰੇਰਿਤ ਕਰਾਂਗੇ ਵੀ ਇਹ ਵਧੀਆ ਕੰਮ ਹੈ, ਸ਼ੁਰੂਆਤ ਆਪਣੀ ਵਧੀਆ ਹੋ ਰਹੀ ਹੈ।
ਜਗ੍ਹਾ ਚੁਣ ਲਈ ਜੀ?
ਵਧੀਆ ਪਾਣੀ ਦੇ ਹਿਸਾਬ ਨਾਲ ਆਪਾਂ ਸਾਰੇ ਪਿੰਡ ਨੂੰ ਵਧੀਆ ਪਾਣੀ ਮਿਲ ਰਿਹਾ ਹੈ।
ਜਗ੍ਹਾ ਚੁਣ ਲਈ ਵਾਟਰ ਬਾਕਸ ਦੀ ਜਗ੍ਹਾ?
ਜਗ੍ਹਾ ਵਾਟਰ ਬਾਕਸ ਦੀ ਇੱਥੇ ਦੱਸਦੇ ਨੇ ਵੀ ਆ ਜਿਹੜਾ ਆਪਾਂ ਗੋਰੇ ਵਾਲੇ ਟੋਬੇ ਦੇ ਕੋਲੇ ਭਰਤ ਪਈ ਹੋਈ ਹੈ।
ਠੀਕ ਹੈ।
ਉੱਥੇ ਵਾਟਰ ਬਾਕਸ ਲੱਗਣਾ ਹੈ।
ਤੇ ਪਾਰਕ ਬਣ ਜੇ ਨਾਲ।
ਪਾਰਕ ਬਣ ਜੇ ਨਾਲ।
ਜਗ੍ਹਾ ਵਿਹਲੀ ਪਈ ਹੈ। ਹਾਂ ਸਰਪੰਚ ਸਾਹਿਬ, ਇੱਕ ਜਿਵੇਂ ਆ ਜਗ੍ਹਾ ਪਿਛਲੇ ਪਾਸੇ ਪਈ ਹੈ, ਪਿੱਛੇ ਭਰਤ ਵੀ ਪਾਈ ਸੀ ਰੋਜ਼ਾਂ ਪੱਤੀ ਵਾਲੇ ਪਾਸੇ, ਉਰਲੇ ਪਾਸੇ ਸਮਰੋ ਪੱਤੀ ਦਾ, ਜੇ ਇੱਥੇ ਬਣ ਜੇ ਨਾਲੇ ਪਾਰਕ ਬਣ ਜੇ ਆਲੇ ਦੁਆਲੇ ਵਧੀਆ।
ਇਹਦੇ ਵਾਸਤੇ ਜੀ ਸਾਡਾ ਮੰਤਰੀ ਸਾਹਿਬ ਨੂੰ ਸਟੇਡੀਅਮ ਵਾਸਤੇ ਜੀ ਤੇ ਅਸੀਂ 5 ਲੱਖ ਰੁਪਏ ਤਾਂ ਪਵਾ ਲਿਆ, 65 ਲੱਖ ਦੀ ਸਾਡੀ ਮੰਤਰੀ ਸਾਹਿਬ ਨੂੰ ਮੰਗ ਕਰੀ ਹੋਈ ਹੈ ਵੀ ਇਹ ਟੋਬਾ ਭਰ ਕੇ ਇਹਦਾ ਪਾਣੀ ਸਿੱਧਾ ਨਾਲੇ 'ਚ ਲਿਜਾ ਕੇ ਨਾਲਾ ਬਣਾ ਕੇ ਗੁਰੂ ਘਰ ਦੇ ਪਿਛਲੇ ਪਾਸੇ ਦੀ ਨਾਲਾ ਬਣਾ ਕੇ ਇਹਨੂੰ ਸਿੱਧਾ ਲਿਜਾ ਕੇ ਇਹ ਟੋਬੇ ਨੂੰ ਬੰਦ ਕਰਕੇ ਉਧਰੋਂ ਰੋਜਾ ਪੱਤੀ ਦਾ ਪਾਣੀ ਪਰਾਂ ਸੜਕ ਦੇ ਲਵਾਉਂਦੀ ਲਿਆ ਕੇ ਉਹਨੂੰ ਵੀ ਸਿੱਧਾ ਨਾਲੇ 'ਚ ਪਾ ਕੇ ਤਾਂ ਇਹਨੂੰ ਸਟੇਡੀਅਮ, ਵਾਟਰ ਬਾਕਸ ਤੇ ਪਾਰਕ ਤਿੰਨ ਚੀਜ਼ਾਂ ਵਾਸਤੇ ਜਗ੍ਹਾ ਨੂੰ ਵਰਤਿਆ ਜਾ ਸਕੇ ਤੇ ਜਿਹੜਾ ਸੋਹਣਾ ਲੱਗੇ।
ਠੀਕ।